ਇਹ ਕੀ ਹੋਇਆ ਜੀ ਇਹਨਾਂ ਨੂੰ? ਕੀ ਨਾਂ ਤੁਹਾਡਾ?
ਮੇਰਾ ਨਾਮ ਕੰਚਨ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਇਸੀ ਮੈਂ ਮੈਂ ਰਹਿ ਰਹੀ ਹਾਂ ਕੰਸ਼ੀ ਰਾਮ ਕਲੋਨੀ।
ਜੀ, ਕੀ ਗੱਲ ਕੀ ਹੋਈ ਸੀ?
ਅਸ ਇਹਨਾਂ ਦੀ ਮੀਆਂ ਬੀਬੀ ਦੀ ਲੜਾਈ ਸੀ। ਇਹਨਾਂ ਦੀ ਸਮਝਾਣ ਵੀ ਬੜੀ ਵਾਰੀ ਗਈ ਸੀ। ਵੀਹ ਪੱਚੀ ਦਿਨ ਪਹਿਲਾਂ ਸਾਡੇ ਕੋਲ ਰਹਿ ਕੇ ਗਏ ਹੈ। ਇੱਕ ਇਹਨੇ ਵੀਡੀਓ ਵਾਇਰਲ ਕੀਤੀ ਸੀ ਪਹਿਲਾਂ ਵੀ, ਤੇ ਉਹਨਾਂ ਨੇ ਕਿਹਾ ਸੀ ਮੇਰੇ ਨਾਲ ਸਾਫ ਚਾਹੀਦਾ ਹੈਗਾ, ਮੈਨੂੰ ਕੁਛ ਹੋ ਜਾਏ ਤੇ ਚਿੱਕੀ ਤੇ ਹੀਨਾ ਜ਼ਿੰਮੇਵਾਰ ਹੈਗੇ ਨੇ ਤੇ ਮੇਰੀ ਘਰ ਵਾਲੇ ਨੂੰ ਸਖਤੀ ਨਾਲ ਪੁੱਛਿਆ ਜਾਵੇ।
ਹੂੰ ਹੂੰ
ਠੀਕ ਹੈ। ਇਹ ਕੱਲ ਮੈਂ ਗਈ ਸੀ, ਇਹਨਾਂ ਨੂੰ ਫਾਂਸੀ ਲਾ ਚੁੱਕੀ ਸੀ, ਲੈ ਕੇ ਚੱਲੇ ਸੀ, ਲੈ ਕੇ ਥੱਲੇ ਲਟਾ ਰੱਖਿਆ ਸੀ ਤੇ ਇਹਦੇ ਜਿੰਦਾ ਸੀ ਉਦੋਂ।
ਲਾ ਕੇ ਥੱਲੇ ਲਟਾ ਰੱਖਿਆ ਸੀ।
ਮੈंने ਕਿਹਾ ਅੰਦਰ ਲੈ ਚਲੋ, ਲੈ ਚਲੋ ਹਸਪੀਟਲ।
ਜਿੰਦਾ ਸੀ, ਮੇਰੀ ਮਾਮੀ ਲੈ ਕੇ ਆਈ।
ਇਹ ਹਸਪੀਟਲ ਨਹੀਂ ਲੈ ਕੇ ਆਏ, ਕਹਿੰਦੇ
ਹੂੰ
ਕਹਿੰਦੇ ਅਸੀਂ ਨਹੀਂ ਲੈ ਕੇ ਜਾਂਦੇ, ਪੁਲਿਸ ਕੇਸ ਬਣ ਜਾਏਗਾ।
ਪੁਲਿਸ ਕੇਸ ਭੇਜੇਗਾ,
ਤੁਸੀਂ ਹੈਗੇ ਸੀ ਉੱਥੇ?
ਇਹ ਮਾਮੀ ਹੈਗੇ ਸੀ।
ਫਿਰ ਇਹਨਾਂ ਨੂੰ ਬੋਲ ਲੈਣ ਦਿਓ।
ਹਾਂ, ਬੋਲ ਮਾਮੀ।
ਪੁਲਿਸ ਕੇਸ ਭੇਜੇਗਾ। ਇਹ ਲੈ ਕੇ ਨਹੀਂ ਆਈਆਂ। ਫਿਰ ਮੇਰੇ ਨਨਾਣ ਭਈਆ ਕਹਿੰਦਾ ਤੂੰ ਪੁਲਿਸ ਨੂੰ ਫੋਨ ਕਰਦੀ ਕਿ ਨਹੀਂ ਐਂਬੂਲੈਂਸ ਨੂੰ? ਐਂਬੂਲੈਂਸ ਨੂੰ ਫੋਨ ਕੀਤਾ ਸੀ, ਫਿਰ ਆਟੋ ਤੇ ਬਿਠਾ ਕੇ ਲੈ ਆਏ ਸੀ। ਫਿਰ ਸਾਹ ਖਤਮ ਹੋ ਗਏ।
ਅੱਛਾ, ਉੱਥੇ ਜਿੰਦਾ ਸੀ ਜਦੋਂ ਇਹ- ਤੇ ਉਹਨੇ ਫਾਂਸੀ ਆਪ ਫਾਂਸੀ ਲਾਈ ਸੀ?
ਉੱਥੇ ਜਿੰਦਾ ਹੈਗੇ ਸੀ। ਫਾਂਸੀ ਆਪ ਲਾਈ ਸੀ ਉਹਨਾਂ ਨੇ।
ਤੇ ਇਹ ਉੱਥੇ ਮੌਕੇ ਤੇ ਕੌਣ ਕੌਣ ਸੀ ਮੌਜੂਦ?
ਇਹ ਇਹਨਾਂ ਦੀ ਮਾਵਾਂ ਧੀਆਂ ਸੀ। ਇਹ। ਥੱਲੇ ਮਕਾਨ ਮਾਲਿਕ ਰਹਿੰਦੇ ਨੇ, ਉੱਤੋਂ ਮਾਵਾਂ ਧੀਆਂ ਸੀ।
ਇਹ ਹੂੰ ਪਰ ਉਹ ਤਾਂ ਕਹਿ ਰਹੀ ਸੀ ਵੀ ਕੱਲ ਮੈਂ ਉੱਥੇ ਮੌਕੇ ਤੇ ਨਹੀਂ ਸੀ, ਮੈਂ ਕੰਮ ਤੇ ਸੀ, ਬਾਅਦ ਚ ਪ-
ਇਹ ਕੰਮ ਤੇ ਗਏ। ਨਹੀਂ ਨਹੀਂ, ਆਈ ਇਹ ਹੈਗੀ ਸੀ ਮੌਕੇ ਤੇ ਹੈਗੀ ਸੀ, ਪਰ ਉਹਨਾਂ ਨੇ ਲਾਈ ਸੀ ਉਦੋਂ ਨਹੀਂ ਹੋਣੇ, ਤੇ ਜਦੋਂ ਹੈਗੇ ਸੀ ਉਹਨਾਂ ਲਈ ਜਿੰਦਾ ਹੈਗਾ ਸੀ ਉਦੋਂ ਲੈ ਕੇ ਨਹੀਂ ਗਏ ਹੋਸ਼।
ਅੱਛਾ, ਮੌਕੇ ਤੇ ਸੀ। ਹੂੰ ਹੂੰ ਅੱਛਾ।
ਮੈਂ ਤੁਸੀਂ ਚੰਗੇ ਡਾਕਟਰ ਕੋਲ ਦਿਖਾ ਲਓ ਜਾਂ ਲੈ ਜਾਓ ਐਂਬੂਲੈਂਸ। ਕਹਿੰਦੇ ਸਾਡੇ ਤੇ ਪਰਚਾ ਪੈ ਜਾਏਗਾ।
ਹੂੰ
ਤੇ ਫਿਰ ਮੇਰੇ ਨਾਨ ਵੀ ਆਇਆ ਤਾਂ ਕਰਕੇ ਲੈ ਕੇ ਗਏ ਨੇ, ਐਡਮਿਟ ਕਰਾਇਆ ਇੱਥੇ।
ਹੂੰ
ਉਹ ਕਹਿੰਦੇ ਸਾਹ ਖਤਮ ਹੈਗੇ ਨੇ ਇੱਥੇ ਤੇ ਆ ਕੇ ਦੇ।
ਅੱਛਾ, ਇੱਥੇ ਡੈਥ ਹੋ ਗਈ ਉਹਦੀ ਆ ਕੇ। ਉਹ ਆਪ ਲੈ ਕੇ ਆਏ, ਤੁਸੀਂ ਵੀ ਆਏ ਸੀ ਨਾਲ?
ਮੈਂ ਵੀ ਨਾਲ ਆਈ ਸੀ, ਘਰੇ ਵੀ ਹੈਗੇ ਸੀ।
ਅੱਛਾ, ਤੁਸੀਂ ਉੱਥੇ ਘਰੇ ਵੀ ਸੀਗੇ? ਤੁਸੀਂ ਕਿੱਥੇ ਰਹਿੰਦੇ ਹੋ?
ਐਸੇ ਆ ਰਾਧਾ ਸਵਾਮੀ ਕਲੋਨੀ ਰਹਿੰਦੇ।
ਜੀ, ਕੀ ਨਾਂ ਤੁਹਾਡਾ?
ਕੰਚਨ ਰਾਣੀ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਸਿੱਲਾ ਹੈਗਾ ਵੀਰੇ, ਮੈਂ ਬੰਦੀ ਵੱਡੀ ਭੈਣ ਲੱਗਦੀ ਆ।
ਜੀ ਜੀ
ਸਾਡੇ ਹੱਥਾਂ ਤੇ ਪਲੇ ਹੋਏ ਵੀਰੇ।
ਸਾਡੇ ਹੱਥਾਂ ਦੇ ਪਹਿਲੇ ਇਹਨਾਂ ਦੇ ਘਰੇ ਕੁੜੀ ਮੇਰੀ ਭਤੀਜੀ ਪੂਰੀ ਲੰਡਰ ਹੈਗੀ ਆ। ਉਹਦੇ ਕਾਰਨ ਉਹਦੇ ਪਿਓ ਨੂੰ ਕਹਿੰਦੀ ਸੀ, ਮੈਂ ਫਲਾਨੀ ਮਰਾਉਂਗੀ, ਮੈਂ ਢਿਮਕੀ ਮਰਾਉਂਗੀ।
ਹੋਟਲਾਂ ਤੇ ਜਾਂਦੀ ਹੁੰਦੀ ਸੀ।
ਮੇਰੇ ਹੋਟਲਾਂ ਵਿੱਚ ਜਾਂਦੀ ਆ, ਉਹਨੇ ਮੇਰਾ ਭਰਾ ਮਰਾਤਾ। ਇਹ ਮੇਰੀ ਭਾਬੀ ਦੀ ਵੀ ਕਿਸੇ ਦੇ ਨਾਲ ਸੈਟਿੰਗ ਹੈਗੀ ਆ। ਰੋਜ਼ ਕਹਿੰਦਾ ਸੀ, ਬਚਾ ਲਓ, ਮੈਨੂੰ ਮਾਰੂਗਾ, ਬਚਾ ਲਓ। ਸਾਨੂੰ ਕੁਝ ਨਹੀਂ ਚਾਹੀਦਾ ਵੀਰੇ, ਸਾਨੂੰ ਇਨਸਾਫ ਆ।
ਸਾਨੂੰ ਇਨਸਾਫ ਚਾਹੀਦਾ। ਅੱਜ ਸੁਨੀਤਾ ਅਰੈਸਟ ਹੋਈ ਆ, ਵਿੱਕੀ ਵੀ ਅਰੈਸਟ ਕੀਤਾ ਜਾਵੇ ਤੇ ਉਹ ਹੀਨਾ ਵੀ ਅਰੈਸਟ ਕੀਤੀ ਜਾਵੇ। ਅਸੀਂ ਫੇਰ ਲਾਸ਼ ਨੂੰ ਹੱਥ ਲਾਉਣ ਦੇਵਾਂਗੇ।
ਸਾਡਾ ਘਰ ਵੀਰੇ, ਅਸੀਂ ਤਿੰਨ ਮਾਂ ਪਿਓ ਦੇ ਹੈਗੇ ਆ, ਦੋ ਭਰਾ ਸੀ
ਜੀ।
ਸਾਡਾ ਇੱਕ ਹੀ ਮਾਮਾ ਸੀਗਾ, ਉਹ ਵੀ ਉਹਨਾਂ ਨੇ ਮਾਰਤਾ।
ਸਾਡੇ, ਠੀਕ ਆ। ਹਾਂ, ਮਾਰਦਾ। ਇੱਕ ਸਾਡਾ ਬੇਲੀ ਸਹੇਲੀ ਹੈਗਾ,
ਸਾਨੂੰ ਇਨਸਾਫ ਚਾਹੀਦਾ ਮੇਰਾ, ਸਾਨੂੰ ਕੁਛ ਨਹੀਂ
ਹੂੰ
ਇੱਕ ਸਾਡਾ ਬੇਲੀ ਸਹੇਲੀ
ਚਾਹੀਦਾ।
ਨਹੀਂ, ਹੁਣ ਪੁਲਿਸ ਅਰੈਸਟ ਤਾਂ ਕੀਤਾ, ਉਹਨਾਂ ਨੇ ਅਰੈਸਟ ਪਾਈ ਹੈ, ਪਰਚਾ ਵੀ ਦਰਜ
ਹੈਗਾ।
ਮੇਰਾ ਭਤੀਜਾ ਰੁੱਲ ਗਿਆ।
ਕਰਤਾ। ਹੂੰ
ਸਾਰੀ ਕਾਰਵਾਈ ਕੁੜੀ ਹੈ, ਕੁੜੀ ਵੀ ਬੜੀ
ਉਹਦੀ ਭਾਬੀ ਹੈ, ਉਹਦੀ ਇੱਕ ਕੁੜੀ ਹੈ।
ਸਨੀ, ਉਹ ਕੀ ਨਾਮ ਉਹਦਾ? ਕੀ ਨਾਮ ਹੈ ਉਹਕੀ ਭਾਬੀ ਦਾ ਨਾਮ ਹੈ?
ਸਪਨਾ।
ਸਪਨਾ ਕਰਨ ਮੇਰਾ ਮਾਮਾ ਤੇ ਹੀਨਾ ਕਰਨ ਮੇਰਾ ਮਾਮਾ ਜੀ ਦੀ ਮੌਤ ਹੋਈ ਹੈ।
ਇਹ ਕਿੱਥੇ ਦੇ ਰਹਿਣ ਵਾਲੇ ਨੇ?
ਇਹ ਮੇਰੀ ਭਾਬੀ ਦੀ ਭਾਬੀ ਹੈ ਜੀ। ਇਹ ਆਂਦਾ ਸੀ ਕੋਈ ਮੁੰਡੇ ਤੋਂ ਫੋਨਾਂ ਤੇ ਫੋਨ ਕਰ ਕਰਾਂਦੇ।
ਹਾਂ, ਇਹ ਮੇਰੇ ਮਾਮੇ ਨੂੰ ਅੰਦਰ ਨਹੀਂ ਵਾੜਦੇ ਸੀ। ਮੇਰਾ ਮਾਮਾ ਛੇ ਛੇ ਮਹੀਨੇ ਬਾਹਰ ਰਹਿੰਦਾ ਸੀ। ਇਹ ਬੰਦੇ ਵਾੜਦੇ ਹੁੰਦੇ ਸੀ ਘਰੇ। ਸਪਨਾ ਤੇ ਸੁਨੀਤਾ ਤੇ ਹੀਨਾ, ਇਹ ਤਿੰਨਾਂ ਦੇ ਕਾਰਨ ਮੇਰਾ ਮਾਮਾ ਮਰਿਆ।
ਇਨਸਾਫ ਚਾਹੀਦਾ ਸਾਨੂੰ, ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ।
ਹਾਂ,
ਸਾਨੂੰ ਵੀਰੇ, ਅਸੀਂ ਵੀ ਭਰਾ ਹੈਗੇ ਆ ਕਿਸੇ ਦੇ, ਸਾਨੂੰ ਕੁਛ ਨਹੀਂ, ਸਾਨੂੰ ਇਨਸਾਫ ਚਾਹੀਦਾ ਸਾਡੇ ਭਰਾ ਦਾ।
ਕੁਛ ਨਹੀਂ ਚਾਹੀਦਾ ਵੀਰੇ, ਕੁਛ ਨਹੀਂ ਚਾਹੀਦਾ।
ਬੜੇ ਬੇਰਹਿਮੀ ਨਾਲ ਮਰਿਆ ਗਿਆ ਵੀਰੇ। ਅਸੀਂ ਹੱਥ ਜੋੜਦੇ ਹਾਂ, ਤੁਹਾਡੇ ਪੈਰ ਫੜਦੇ ਹੈਗੇ, ਸਾਨੂੰ ਇਨਸਾਫ ਚਾਹੀਦਾ। ਇਨਸਾਫ ਤੁਸੀਂ ਕਰੋ ਸਾਡੇ ਨਾਲ।
ਨਾ, ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਨਾਂ ਸੱਜਣ ਕੁਮਾਰ ਹੈ। ਮੈਂ ਮਾਧਵ ਨਗਰ ਦਾ।
ਕੀ ਮਾਮਲਾ ਕੀ ਹੋਇਆ ਸੀ?
ਮਾਮਲਾ ਉਹ ਮੇਰਾ ਸਾਲਾ ਲੱਗਦਾ, ਕੱਲ੍ਹ ਉਹਨੇ ਫਾਹਾ ਲੈ ਲਿਆ ਸੀ।
ਹੂੰ
ਹਾਂ, ਘਰੋਂ ਪਰੇਸ਼ਾਨ ਸੀ ਉਹਦੇ ਘਰ ਵਾਲੇ ਦੇ ਕੁੜੀ ਦੇ ਨਾਲ, ਇਸ ਕਰਕੇ ਉਹਨੇ ਫਾਹਾ ਲੈ ਲਿਆ।
ਜੀ।
ਤੇ ਉਹਨੇ ਥੋੜ੍ਹਾ ਪਹਿਲਾਂ ਅ, ਫਾਹਾ ਲੈਣ ਤੋਂ ਪਹਿਲਾਂ ਉਹਨੇ ਵੀਡੀਓ ਬਣਾ ਕੇ ਸਾਰਾ ਭੇਜੀ ਸੀ। ਉਹ ਵੀਡੀਓ ਅਸੀਂ ਪੁਲਿਸ ਵਾਲਿਆਂ ਨੂੰ ਦੇ ਦਿੱਤੀ ਹੈ।
ਆਪ ਬਣਾਈ ਸੀ ਉਹਨੇ ਵੀਡੀਓ?
ਹਾਂ, ਬਣਾਈ ਸੀ।
ਕੀ ਉਹਦੇ ਕੀ ਕਿਹਾ ਸੀ?
ਉਹ ਜੀ ਮੈਂ ਤਾਂ ਸੁਣੀ ਨਹੀਂ ਕਿ ਉਹਨਾਂ ਤੋਂ, ਉਹਨਾਂ ਨੇ ਪੁਲਿਸ ਵਾਲਿਆਂ ਨੇ ਸੁਣੀ ਹੈ ਜਾਂ ਮੇਰੇ ਸਾਢੂ ਹੈਗੇ ਨੇ, ਉਹਨਾਂ ਕੋਲ ਹੈਗੀ, ਉਹਨਾਂ ਸੁਣੀ ਹੈ।
ਹੂੰ ਉਸ ਤੋਂ ਬਾਅਦ ਆਤਮ ਹੱਤਿਆ ਕੀਤੀ ਹੈ?
ਹਾਂ, ਉਸ ਤੋਂ ਬਾਅਦ ਆਤਮ ਹੱਤਿਆ ਕਰ
ਤੁਹਾਨੂੰ ਗ੍ਰਿਫਤਾਰ ਕਿੰਦੀ ਪਾਈ ਗਈ ਹੈ? ਐਸਐਚਓ ਸਾਹਿਬ ਆਏ ਸੀ ਤੇ ਗ੍ਰਿਫਤਾਰ ਕੀਤਾ ਗਿਆ, ਕਿਹਨੂੰ ਕੀਤਾ ਗਿਆ?
ਉਹਨਾਂ ਆ ਕੇ ਕਿਤੇ ਮੇਰੇ ਸਾਲੇ ਦੇ ਘਰ ਵਾਲੇ ਨੂੰ।
ਜਿਹੜਾ ਮਰਿਆ ਉਹਦੀ ਘਰ ਵਾਲੀ ਨੂੰ ਕੀਤਾ? ਕਿਉਂ ਗ੍ਰਿਫਤਾਰ ਕੀਤਾ ਗਿਆ
ਉਹ ਉਹਨਾਂ ਦੇ ਉਹਦੇ ਕਾਰਨ ਦਾ ਉਹਨੇ ਫਾਹਾ ਲਿਆ, ਉਹਦੇ ਕਾਰਨ ਦਾ ਫਾਹਾ ਲਿਆ ਉਹਨੇ।
ਹੈ? ਘਰ ਵਾਲੀ ਦੇ ਕਾਰਨ ਫਾਇਆ ਲਿਆ?
ਹਾਂ,
ਕਿਵੇਂ ਲਿਆ, ਕਿਉਂ ਉਹਦੇ ਕਰਕੇ ਕਿਉਂ ਫਾਇਆ ਲਿਆ ਉਹਨੇ?
ਇਹ ਜੀ ਮੈਨੂੰ ਨਹੀਂ ਪਤਾ, ਉਹ ਪਰੇਸ਼ਾਨ ਹੈਗਾ ਸੀ, ਉਹਨਾਂ ਕਾਰਨਾਂ ਕਰਕੇ ਉਹਨੇ ਲਿਆ।
ਹੂੰ
ਹਾਂ, ਉਹ ਮੈਨੂੰ ਕਹਿੰਦਾ ਕਹਿੰਦਾ ਜੀਜਾ ਮੈਂ ਬੜਾ ਪਰੇਸ਼ਾਨ ਹੈਗਾ। ਉਹ ਇਹ ਇੱਕ ਵੀ ਪਿਆ ਉਹ ਨਾ ਪਰੇਸ਼ਾਨ ਹੈਗਾ, ਕਹਿੰਦਾ ਮੈਂ ਬਹੁਤ ਪਰੇਸ਼ਾਨ ਹੈਗਾ।
ਹੂੰ ਹੂੰ
ਮੈਂ ਤਾਂ ਬੜਾ ਉਹਨੂੰ ਨਾ ਵੀ ਇਹ ਕਦਮ ਨਾ ਚੱਕ, ਉਹਨੇ ਠੀਕ ਹੈ, ਪਰ ਫਿਰ ਵੀ ਉਹਨੇ ਕਦਮ ਚੱਕ ਲਿਆ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਹੋਵੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨੂੰ ਸਜ਼ਾ ਦਿਓ, ਸਾਨੂੰ ਨਿਆਂ ਮਿਲੇ।
ਹੂੰ
ਡੈੱਡ ਬੋਡੀ ਸਾਨੂੰ ਦਿਓ, ਅਸੀਂ ਸੰਸਕਾਰ ਕਰ ਦਈਏ ਬਸ।
ਡੈੱਡ ਬੋਡੀ ਦਿੱਤੀ ਨਹੀਂ ਤੁਹਾਨੂੰ ਅਜੇ?
ਅੱਜ ਪੋਸਟਮਾਰਟਮ ਹੁੰਦਾ ਪਿਆ।
ਅੱਛਾ, ਪੋਸਟਮਾਰਟਮ ਤੋਂ ਬਾਅਦ ਦੇਣਗੇ।
ਹਾਂ, ਉਸ ਤੋਂ ਬਾਅਦ।
ਦੋਨੇ ਧਿਰ ਮੰਗ ਰਹੇ, ਉਹ ਵੀ ਮੰਗ ਰਹੇ ਡੈੱਡ ਬੋਡੀ।
ਨਹੀਂ, ਉਹਨਾਂ ਦਾ ਪਤਾ ਨਹੀਂ, ਮੈਂ ਤਾਂ ਗਿਆ ਨਹੀਂ ਉਹਨਾਂ ਕੋਲ।
ਹੂੰ
ਹਾਂਜੀ।
ਸਰ, ਇੱਕ ਡੈੱਡ ਬੋਡੀ ਆਈ ਪਈ ਹੈ, ਕੀ ਮਾਮਲਾ ਕੀ ਹੈ ਸਰ? ਉਹ
ਇਹਨਾਂ ਦਾ ਕੱਲ੍ਹ ਕੋ ਬੰਟੀ ਕੁਮਾਰ ਪੁੱਤਰ ਮਾਮਨ ਰਾਮ ਵਾਸੀ ਧੋਬੀਘਾਟ ਗਲੀ ਨੰਬਰ ਤਿੰਨ ਦਾ ਆਪਣੇ ਆਪ ਦੀ ਜੀਵਨ ਲੀਲਾ ਸਮਾਪਤ ਕਰ ਲਈ ਹੈ।
ਜੀ।
ਉਸ ਸੰਬੰਧੀ ਰੁਕਾ ਮਸੂਲ ਹੋ ਕੇ ਔਰ ਲ- ਬੰਟੀ ਰਾਮ ਬੰਟੀ ਕੁਮਾਰ ਦੇ ਸ- ਭੈਣ ਦੇ ਬਿਆਨਾਂ ਤੇ ਬੰਟੀ ਦੀ ਪਤਨੀ ਔਰ ਉਸ ਦੀ ਲੜਕੀ ਪਰ ਮੁਕੱਦਮਾ ਦਰਜ ਰਜਿਸਟਰ ਕੀਤਾ ਜਾ ਚੁੱਕਿਆ, ਜਿਹਦਾ ਪੋਸਟਮਾਰਟਮ ਕਰਕੇ ਬਾਅਦ ਕਰਨੇ ਪੋਸਟਮਾਰਟਮ ਲਾਸ਼ ਵਾਰਸਾਂ ਹਵਾਲੇ ਕੀਤੀ ਜਾਵੇਗੀ।
ਕੋਈ ਗ੍ਰਿਫਤਾਰੀ ਵੀ ਪਾਈ ਗਈ ਹੈ ਜੀ?
ਹਜੇ ਤੱਕ ਤਾਂ ਕੋਈ ਅਜਿਹੀ ਗੱਲ ਸਾਹਮਣੇ ਨਹੀਂ ਆਈ।
ਜੀ।